ਇੱਕ ਬੜੀ ਗੱਲ ਵਾਇਰਲ ਹੋ ਰਹੀ ਹੈ, ਕਹਿੰਦੇ ਕੋਈ ਵੇਲਾ ਸੀ ਜਦੋਂ ਮਨਜੀਤ ਸਿੰਘ ਉਹਨਾਂ ਨੂੰ ਕਹਿੰਦੇ ਵੀ ਜਦੋਂ ਅਕਾਲ ਤਖਤ ਦੇ ਜਥੇਦਾਰ ਰਹੇ ਨੇ ਪਰਮਿੰਦਰ ਸਿੰਘ ਢੀਂਡਸਾ, ਉਹਨਾਂ ਨੇ ਕਹਿੰਦੇ ਬੜੇ ਪਿਓ ਪੁੱਤ ਨੇ ਗਾਲਾਂ ਬੜੀਆਂ ਕੱਢੀਆਂ ਸੀਗੀਆਂ।
ਬਿਲਕੁਲ ਨਹੀਂ, ਕਦੇ ਗਾਲਾਂ, ਮੇਰੀ ਗੱਲ ਸੁਣੋ, ਕੋਈ ਗਾਲਾਂ ਨਹੀਂ ਕੱਢੀਆਂ।
ਬੜਾ ਪ੍ਰਚਾਰ ਹੋ ਰਿਹਾ ਇਹ। ਹੂੰ ਹੂੰ
ਇਹ ਤਾਂ ਹੁਣ ਜਿਹੜਾ ਹੈ ਉਹ ਜੋ ਮਰਜ਼ੀ ਕਹਾਉਣ, ਕਿਸੇ ਵੀ ਕਿਤੇ ਵੀ ਖੜਾ ਕੇ ਤੁਸੀਂ ਜਿਹੜਾ ਹੈ ਮੈਨੂੰ ਪੁੱਛ ਸਕਦੇ ਹੋ। ਕੋਈ ਬੰਦਾ ਕਹਿ ਦੇ ਆ ਕੇ ਵੀ ਜੀ ਇਹ ਗੱਲ ਹੋਈ ਹੈ ਪਰਮਿੰਦਰ ਸਿੰਘ ਢੀਂਡਸਾ ਵੱਲੋਂ, ਤਾਂ ਮੈਂ ਦੇਣਦਾਰ ਹਾਂ।
ਹੂੰ ਹੂੰ
ਇਹ ਜੋ ਮਰਜ਼ੀ ਕਹੀਆਂ ਨੇ, ਉਹ ਤਾਂ ਝੂਠ ਬੋਲਣਗੇ, ਜੋ ਮਰਜ਼ੀ ਕਹਿਣਗੇ।
ਬਾਦਲ ਤੁਹਾਡੇ ਵੱਲੋਂ ਇਹ ਗੱਲਾਂ ਨਿਕਲ ਕੇ ਆ ਰਹੀਆਂ ਕਿ ਚੰਦੂ ਮਾਜਰਾ ਜੀ ਅੱਜ ਗੱਲ ਕਰ ਰਹੇ ਨੇ ਜਾਂ ਢੀਂਡਸਾ ਸਾਹਿਬ ਅੱਜ ਗੱਲ ਕਰ ਰਹੇ ਨੇ, ਮਲੂਕਾ ਸਾਹਿਬ ਗੱਲ ਕਰ ਰਹੇ ਨੇ, ਸਵਰਗਵਾਸੀ ਜਾਂ ਰਣਜੀਤ ਸਿੰਘ ਬ੍ਰਹਮਪੁਰਾ ਨੇ ਵੀ ਆਵਾਜ਼ ਚੁੱਕੀ ਸੀਗੀ ਵੀ ਇਹ ਸਾਰੇ ਪੁੱਤਰ ਮੋਹ 'ਚ ਫਸੇ ਹੋਏ ਸੀ, ਆਪਣੇ ਪੁੱਤਰਾਂ ਦੇ ਭਵਿੱਖ ਸੈੱਟ ਕਰਨੇ ਸੀਗੇ, ਉਹ ਸਾਡੇ ਤੋਂ ਕਹਿੰਦੇ ਸਰਦਾਰੀਆਂ ਵੀ ਲੈ ਲਈਆਂ ਤੇ ਹੁਣ ਬੋਲਦੇ ਨੇ ਸਾਨੂੰ।
ਕੋਈ ਕੋਈ ਬੰਦੇ ਨੇ ਕਿਸੇ ਨੇ ਪਾਰਟੀ ਵਾਸਤੇ ਕੰਮ ਕੀਤਾ ਹੈ, ਉਹਦੇ ਇਸ ਦੇ ਵਿੱਚ ਉਹਨੂੰ ਕੋਈ ਅਹੁਦੇ ਮਿਲੇ ਨੇ, ਤਾਂ ਉਹ ਬੰਦਾ ਗਲਤ ਫੈਸਲਿਆਂ ਦਾ ਉਹਨਾਂ ਦੇ ਵਿਰੋਧ ਨਾ ਕਰੇ।
ਹੂੰ ਹੂੰ
ਉਹ ਤਾਂ ਉਸਦਾ ਉਹਨਾਂ ਦਾ ਕਹਿਣ ਦਾ ਮਤਲਬ ਇਹੀ ਹੈ ਵੀ ਜੋ ਗਲਤ ਫੈਸਲੇ ਨੇ ਉਹਨਾਂ ਦਾ ਗਲਤ ਨਾ ਗਲਤ ਕਹੋ।
ਮਤਲਬ ਉਹਨਾਂ ਦੇ ਗਲਤ ਨੂੰ ਵੀ ਗਲਤ ਨਾ ਕਹੀਏ। ਹੂੰ ਹੂੰ
ਇਹ ਉਹ ਚਾਹੁੰਦੇ ਨੇ, ਇਹ ਕੌਣ ਪ੍ਰਵਾਨ ਕਰੇਗਾ?
ਕੀ ਸਮਝਦੇ ਹੋ ਹਰਜਿੰਦਰ ਸਿੰਘ ਧਾਮੀ ਦਾ, ਮਤਲਬ ਐਸਜੀਪੀਸੀ ਪ੍ਰਧਾਨ ਦਾ ਕੋਰ ਕਮੇਟੀ ਮੈਂਬਰ 'ਚ ਸ਼ਾਮਲ ਹੋ ਜਾਣਾ, ਆਪਾਂ ਇਹ ਸਮਝ ਸਕਦੇ ਹਾਂ ਕਿ ਅਕਾਲ ਤਖਤ ਜਾਂ ਅਕਾਲ ਤਖਤ ਦੇ ਜਥੇਦਾਰ ਦਾ ਉਹਨਾਂ ਦੇ ਪ੍ਰਭਾਵ ਹੇਠ ਨਹੀਂ ਹੁੰਦੇ ਸੁਖਬੀਰ ਬਾਦਲ ਦੇ?
ਜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਪ੍ਰਭਾਵ ਥੱਲੇ ਸੀਗੇ ਪਿਛਲੇ ਸਮੇਂ 'ਚ, ਤਾਂ ਹੀ ਇਹ ਸਾਰੀਆਂ ਗੱਲਾਂ ਹੋਈਆਂ।
ਹੂੰ ਹੂੰ
ਜਿਹੜਾ ਡੇਰਾ ਮੁਖੀ ਦੀ ਮਾਫੀ,
ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਨਾਲ ਜੁੜੇ ਪਰਮਿੰਦਰ ਸਿੰਘ ਢੀਂਡਸਾ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਸੋ ਢੀਂਡਸਾ ਸਾਹਿਬ, ਅੱਜ ਬੜੀ ਚਰਚਾ ਹੈਗੀ ਹੈ, ਉਹ ਚਿੱਠੀ ਜਿਹੜੀ ਵਾਇਰਲ ਹੋ ਗਈ ਹੈ ਵੀ ਜਿਹੜੀ ਸੁਖਬੀਰ ਬਾਦਲ ਉਹਨਾਂ ਨੇ ਅਨਕੰਡੀਸ਼ਨਲ ਮਾਫੀ ਮੰਗੀ ਹੈ, ਕੀ ਕਹਿੰਦੇ ਹੋ, ਦੇਰ ਆਏ ਦਰੁਸਤ ਹੈ ਜਾਂ ਕੋਈ ਸ਼ਰਾਰਤ ਲੱਗਦੀ ਉਹਦੇ 'ਚ ਵੀ ਡਰਾਮਾ ਵਾਇਰਲ ਹੋ ਗਈ ਹੈ?
ਦੇਖੋ ਸ਼ਰਾਰਤ ਵਾਲੀ ਗੱਲ ਤਾਂ ਨਹੀਂ ਮੈਂ ਕਰੂੰਗਾ, ਪਰ ਇੱਕ ਗੱਲ ਤਾਂ ਬੜੀ ਸਪਸ਼ਟ ਹੈ ਵੀ ਜੋ ਅਸੀਂ ਗੱਲਾਂ ਕੀਤੀਆਂ ਉਹ ਸੱਚ ਸਾਬਤ ਹੋਈਆਂ ਨੇ।
ਹੂੰ ਹੂੰ
ਅਸੀਂ ਜਿਹੜੇ ਵੀ ਮੁੱਦੇ ਲੈ ਕੇ ਅਕਾਲ ਤਖਤ ਸਾਹਿਬ 'ਤੇ ਪੇਸ਼ ਹੋਏ ਸੀ, ਉਹ ਸਾਰੀਆਂ ਗੱਲਾਂ ਸੱਚ ਸਾਬਤ ਹੋਈਆਂ ਅਤੇ ਅੱਜ ਕੌਮ ਦੇ ਸਾਹਮਣੇ, ਸਿੱਖ ਪੰਥ ਦੇ ਸਾਹਮਣੇ ਸਾਰੀ ਜਿਹੜੀ ਗੱਲ ਹੈ ਉਹ ਬਿਲਕੁਲ ਸਾਫ਼ ਹੋ ਗਈ।
ਹੂੰ
ਦੂਸਰੀ ਥੋੜ੍ਹਾ ਜਿਹਾ ਹੈ ਵੀ ਉਹਨਾਂ ਨੇ ਜਿਹੜਾ ਪੂਰੀ ਡਿਟੇਲ ਦੇ ਵਿੱਚ ਇਹ ਜਵਾਬ ਨਹੀਂ ਦਿੱਤਾ। ਚਲੋ ਉਹਨਾਂ ਦੀ ਮਰਜ਼ੀ ਹੈ, ਮੈਂ ਕੋਈ ਕਿਸੇ ਤੋਂ ਨਹੀਂ ਹੁੰਦਾ। ਅਕਾਲ ਤਖਤ ਸਾਹਿਬ 'ਤੇ ਸਾਰਿਆਂ ਦੀ ਨਿਗਾਹ ਲੱਗੀ ਹੈ ਵੀ ਲੋਕਾਂ ਦੀਆਂ ਜੋ ਭਾਵਨਾਵਾਂ ਨੇ ਉਹਦੇ ਮੱਦੇਨਜ਼ਰ, ਗੁਨਾਹ ਕਬੂਲਣ ਦੇ ਮੱਦੇਨਜ਼ਰ ਕੀ ਫੈਸਲਾ ਕਰਨਗੇ, ਹੁਣ ਉਹਨਾਂ ਨੇ ਕਰਨਾ।
ਜੀ
ਮੈਂ ਸਮਝਦਾ ਵੀ ਹੁਣ ਸਮਾਂ ਹੈ ਕਿ ਅਕਾਲ ਤਖਤ ਸਾਹਿਬ ਦੀ ਮਾਣ ਅਤੇ ਮਰਿਆਦਾ ਨੂੰ ਹੋਰ ਉੱਚਾ ਚੱਕਣ ਦਾ ਸਮਾਂ ਆ ਗਿਆ।
ਹੂੰ ਕੀ ਸਮਝਦੇ ਹੋ ਹਰਜਿੰਦਰ ਸਿੰਘ ਧਾਮੀ ਦਾ, ਮਤਲਬ ਐਸਜੀਪੀਸੀ ਪ੍ਰਧਾਨ ਦਾ ਕੋਰ ਕਮੇਟੀ ਮੈਂਬਰ 'ਚ ਸ਼ਾਮਲ ਹੋ ਜਾਣਾ, ਆਪਾਂ ਇਹ ਸਮਝ ਸਕਦੇ ਹਾਂ ਕਿ ਅਕਾਲ ਤਖਤ ਜਾਂ ਅਕਾਲ ਤਖਤ ਦੇ ਜਥੇਦਾਰ ਦਾ ਉਹਨਾਂ ਦੇ ਪ੍ਰਭਾਵ ਹੇਠ ਨਹੀਂ ਹੁੰਦੇ ਸੁਖਬੀਰ ਬਾਦਲ ਦੇ?
ਦੇਖੋ ਉਹ ਤਾਂ ਕਲੀਅਰ ਹੀ ਹੈ, ਜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਪ੍ਰਭਾਵ ਥੱਲੇ ਸੀਗੇ ਪਿਛਲੇ ਸਮੇਂ 'ਚ, ਤਾਂ ਹੀ ਇਹ ਸਾਰੀਆਂ ਗੱਲਾਂ ਹੋਈਆਂ।
ਹੂੰ ਹੂੰ
ਜਿਹੜਾ ਡੇਰਾ ਮੁਖੀ ਦੀ ਮਾਫੀ ਅਤੇ ਫਿਰ ਉਸ ਤੋਂ ਬਾਅਦ ਦਾ ਜਿਹੜੇ ਬਾਅਦ ਦੇ ਘਟਨਾਕ੍ਰਮ ਨੇ, ਸਾਰੇ ਇੱਕ ਦੀ ਚੀਜ਼ ਦੇ ਨਾਲ ਜੁੜੇ ਹੋਏ ਨੇ।
ਹੂੰ ਹੂੰ
ਸੋ ਸਾਰੀਆਂ ਗੱਲਾਂ ਤਾਂ ਹੀ ਹੋਈਆਂ ਅਤੇ ਹੁਣ ਵੀ ਸਮਾਂ ਹੈ ਵੀ ਜਿਹੜੀ ਲੋਕਾਂ ਦੀ ਮੰਗ ਹੈ, ਇੱਕ ਤਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਦਾ ਜੋ ਲਾਉਣ ਦੀ ਪ੍ਰਕਿਰਿਆ ਹੈ ਉਹ ਨਵੇਂ ਸਿਰਿਓਂ ਬਣਨੀ ਚਾਹੀਦੀ ਹੈ, ਜਿਹਦੇ ਵਿੱਚ ਸਾਰੀ ਸਿੱਖ ਕੌਮ ਦੀ ਇਨਵੋਲਵਮੈਂਟ ਹੋਵੇ, ਉਹਨਾਂ ਸਾਰਿਆਂ ਜਿਹੜਾ ਨਾ ਉਹਨਾਂ ਦਾ ਯੋਗਦਾਨ ਹੋਵੇ।
ਹੂੰ ਹੂੰ
ਖਾਸ ਤੌਰ ਤੇ ਜਿਹੜੀਆਂ ਸਾਡੀਆਂ ਵੱਡੀਆਂ ਸੰਸਥਾਵਾਂ ਨੇ, ਵੱਡੇ ਜਥੇਬੰਦੀਆਂ ਨੇ, ਉਹ ਸਾਰੀਆਂ ਦੀ ਇਨਵੋਲਵਮੈਂਟ ਦੇ ਨਾਲ ਅਪੁਆਇੰਟਮੈਂਟ ਹੋਵੇ, ਇੱਕ ਨਿਰਪੱਖ ਜਿਹੜਾ ਹੈ ਸ਼ਖਸੀਅਤ ਉੱਥੇ ਬਿਰਾਜਮਾਨ ਹੋਵੇ।
ਹੂੰ
ਦੂਸਰੀ ਗੱਲ ਹੈ ਵੀ SGPC ਵੀ ਜਿਹੜੀ ਹੈ ਉਹ ਇੰਡੀਪੈਂਡੈਂਟ ਹੋਣੀ ਚਾਹੀਦੀ ਹੈ।
ਹੂੰ
ਇਹ ਇੰਡੀਪੈਂਡੈਂਟ ਹੋਵੇ ਤੇ ਇੰਡੀਪੈਂਡੈਂਟਲੀ ਫੰਕਸ਼ਨ ਕਰੇ।
ਹੂੰ
ਇਹ ਲੋਕਾਂ ਦੀਆਂ ਜਿਹੜੀਆਂ ਭਾਵਨਾਵਾਂ ਨੇ।
ਕਿਸ ਤਰ੍ਹਾਂ ਤੁਸੀਂ ਮੰਨੋਗੇ ਹੋ ਸਕਦੀ ਹੈ? ਕਿਉਂਕਿ ਸਾਰੀਆਂ ਨੌਕਰੀਆਂ ਹੀ ਬਾਦਲ ਪਰਿਵਾਰ ਨੇ ਦਿੱਤੀਆਂ ਹੋਈਆਂ, ਆਪਣੇ ਜਿਹੜੇ ਕਰੀਬੀ ਸੀ ਉਹਨਾਂ ਦੇ ਨੇੜਲੇ ਸੀਗੇ ਉਹਨਾਂ ਨੇ ਦਿੱਤੀਆਂ ਹੋਈਆਂ, ਤੇ ਕਿੱਦਾਂ ਇੰਡੀਪੈਂਡੈਂਟ SGPC ਉਹਨਾਂ ਦੇ ਪ੍ਰਭਾਵ ਚੋਂ ਨਿਕਲ ਸਕਦੀ ਹੈ? ਕੋਈ ਰਸਤਾ ਕੀ ਲੱਗਦਾ?
ਦੇਖੋ, ਇਹਦਾ ਤਾਂ ਨਵੇਂ ਚੋਣ ਹੋਵੇ, ਹੁਣ ਨਵੇਂ ਸਿਰਿਓਂ ਦੁਬਾਰੇ ਚੋਣ ਹੋਣੀ ਚਾਹੀਦੀ ਹੈ ਤੇ ਜਿਹੜੇ ਨਵਾਂ ਹਾਊਸ ਚੁਣ ਕੇ ਆਊਗਾ, ਮੈਨੂੰ ਲੱਗਦਾ ਵੀ ਲੋਕ ਸਾਰੇ ਜਾਣਦੇ ਨੇ, ਜਾਣੋ ਜਾਣ ਨੇ, ਤੇ ਉਹ ਹੁਣ ਜਿਹੜੀ ਚੋਣ ਹੈ ਬੜਾ ਸੋਚ ਵਿਚਾਰ ਕੇ ਕਰਨਗੇ ਤੇ ਧਾਰਮਿਕ ਸ਼ਖਸੀਅਤਾਂ ਨੂੰ ਹੀ ਅੱਗੇ ਲੈ ਕੇ ਆਉਣਗੇ ਤੇ ਸਿਆਸੀ ਲੋਕਾਂ ਦੀ ਦਖਲਅੰਦਾਜ਼ੀ ਤੇ ਉਹਦੇ ਵਿੱਚ ਜਿਹੜੀ ਹੈ ਹਾਜ਼ਰੀ ਉਹ ਘੱਟ ਜਾਏਗੀ।
ਹੂੰ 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 ਤੁਹਾਡੇ ਵਿਰੋਧੀਆਂ ਵੱਲੋਂ, ਭਾਵ ਬਾਦਲ ਤੁਹਾਡੇ ਵੱਲੋਂ ਇਹ ਗੱਲਾਂ ਨਿਕਲ ਕੇ ਆ ਰਹੀਆਂ ਕਿ ਚੰਦੂ ਮਾਜਰਾ ਜੀ ਅੱਜ ਗੱਲ ਕਰ ਰਹੇ ਨੇ ਜਾਂ ਢੀਂਡਸਾ ਸਾਹਿਬ ਅੱਜ ਗੱਲ ਕਰ ਰਹੇ ਨੇ, ਮਲੂਕਾ ਸਾਹਿਬ ਗੱਲ ਕਰ ਰਹੇ ਨੇ, ਸਵਰਗਵਾਸੀ ਰਣਜੀਤ ਸਿੰਘ ਬ੍ਰਹਮਪੁਰਾ ਨੇ ਵੀ ਆਵਾਜ਼ ਚੁੱਕੀ ਸੀਗੀ ਵੀ ਇਹ ਸਾਰੇ ਪੁੱਤਰ ਮੋਹ 'ਚ ਫਸੇ ਹੋਏ ਸੀ, ਆਪਣੇ ਪੁੱਤਰਾਂ ਦੇ ਭਵਿੱਖ ਸੈੱਟ ਕਰਨੇ ਸੀਗੇ, ਉਹ ਸਾਡੇ ਤੋਂ ਕਹਿੰਦੇ ਸਰਦਾਰੀਆਂ ਵੀ ਲੈ ਲਈਆਂ ਤੇ ਹੁਣ ਬੋਲਦੇ ਨੇ ਸਾਨੂੰ।
ਦੇਖੋ, 2015 ਤੋਂ ਢੀਂਡਸਾ ਬੋਲ ਰਹੇ ਨੇ ਜਦ ਦੀਆਂ ਘਟਨਾਵਾਂ ਕ੍ਰਮ ਹੋਈਆਂ।
ਹੂੰ
ਮੈਂ ਤਾਂ 2002 ਦਾ ਵਿੱਚ 2000 ਚ ਹੀ ਮੈਂ ਤਾਂ MLA ਬਣ ਗਿਆ ਸੀ।
ਬਿਲਕੁਲ ਠੀਕ ਹੈ।
ਸੋ ਇਹ ਜੇ ਉਹ ਇਹ ਕੀ ਉਹ ਇਹ ਸੋਚਦੇ ਨੇ ਵੀ ਜੇ ਅਸੀਂ ਕੋਈ ਕੋਈ ਬੰਦੇ ਨੇ ਕਿਸੇ ਨੇ ਪਾਰਟੀ ਵਾਸਤੇ ਕੰਮ ਕੀਤਾ ਹੈ, ਉਹਦੇ ਇਵਜ਼ ਦੇ ਵਿੱਚ ਉਹਨੂੰ ਕੋਈ ਅਹੁਦੇ ਮਿਲੇ ਨੇ, ਤਾਂ ਉਹ ਬੰਦਾ ਗਲਤ ਫੈਸਲਿਆਂ ਦਾ ਉਹਨਾਂ ਦੇ ਵਿਰੋਧ ਨਾ ਕਰੇ।
ਹੂੰ ਹੂੰ
ਉਹ ਤਾਂ ਉਸਦਾ ਉਹਨਾਂ ਦਾ ਕਹਿਣ ਦਾ ਮਤਲਬ ਇਹੀ ਹੈ ਵੀ ਜੋ ਗਲਤ ਫੈਸਲੇ ਨੇ ਉਹਨਾਂ ਦਾ ਗਲਤ ਨਾ ਗਲਤ ਕਹੋ।
ਹੂੰ ਮਤਲਬ ਉਹਨਾਂ ਤੇ ਗਲਤ ਵੀ ਗਲਤ ਨਾ ਕਹੀਏ। ਹੂੰ ਹੂੰ ਹੂੰ
ਇਹ ਉਹ ਚਾਹੁੰਦੇ ਨੇ। ਇਹ ਕੌਣ ਪ੍ਰਵਾਨ ਕਰੇਗਾ? ਦੇਖੋ, ਜੇ ਤੁਸੀਂ ਮੈਂ ਇੱਕ ਆਪਦੇ ਬਾਰੇ ਕਹਿ ਸਕਦਾ ਜਾਂ ਜਿਹੜੇ ਸਾਡੇ ਸਾਥੀ ਨੇ, ਅਸੀਂ ਜਿਹੜੀ ਹੈ ਇੱਜ਼ਤ ਨਾਲ ਅਣਖ ਨਾਲ ਸਿਆਸਤ ਕੀਤੀ ਹੈ ਤੇ ਉਹਦੇ ਨਾਲ ਹੀ ਕਰਾਂਗੇ।
ਹੂੰ
ਅਸੀਂ ਕੋਈ ਕਿਸੇ ਦੇ ਗੁਲਾਮ ਬਣ ਕੇ ਸਿਆਸਤ ਨਹੀਂ ਕਰ ਸਕਦੇ। ਉਹ ਸੋਚਣ ਵੀ ਅਸੀਂ ਦਿੱਤਾ ਉਹਨਾਂ ਨੇ, ਉਹ ਕੌਣ ਨੇ ਦੇਣ ਵਾਲੇ?
ਹੂੰ ਹੂੰ
ਦੇਣ ਵਾਲੀ ਤਾਂ ਪਾਰਟੀ ਸੀ।
ਹੂੰ
ਪਾਰਟੀ ਵਾਸਤੇ ਸਾਰੇ ਜਿਹੜੇ ਆਗੂ ਸਾਹਿਬਾਨਾਂ ਤੁਸੀਂ ਨਾਂ ਲਿਆ, ਉਹਨਾਂ ਦੀ ਘੱਟ ਕੁਰਬਾਨੀਆਂ ਸੀ। NSA ਦੇ ਵਿੱਚ, ਮੋਰਚਿਆਂ ਦੇ ਵਿੱਚ ਉਹਨਾਂ ਨੇ ਜੇਲ੍ਹਾਂ ਕੱਟੀਆਂ ਤੇ ਉਹ ਤਾਂ ਜਾ ਕੇ ਉਹਨਾਂ ਨੂੰ ਇਹ ਸਨਮਾਨ ਮਿਲੇ ਨੇ।
ਹੂੰ
ਕੋਈ ਇਹ ਨਹੀਂ ਵੀ ਕਿਸੇ ਨੇ ਖੈਰਾਤ ਦਿੱਤੀ ਹੈ।
ਪੱਕੀ ਪਕਾਈ ਮਿਲ ਗਈ, ਜਿਵੇਂ ਸੁਖਬੀਰ ਨੂੰ ਮਿਲੀ ਹੈ ਪੱਕੀ ਪਕਾਈ, ਇਹ ਮੰਨਦੇ ਹੋ?
ਨਹੀਂ, ਦੇਖੋ, ਗੱਲ ਇਹ ਹੈ, ਫੈਸਲਾ ਤਾਂ ਚੋਣ ਲੋਕਾਂ ਨੇ ਕਰਨੀ ਹੁੰਦੀ ਹੈ।
ਹੂੰ
ਜਦ ਲੋਕਾਂ ਨੇ ਕਿਸੇ ਨੂੰ ਚੁਣ ਲਿਆ ਅਸੈਂਬਲੀ ਦੇ ਵਿੱਚ, ਪਾਰਲੀਮੈਂਟ ਦੇ ਵਿੱਚ, ਤਾਂ ਅਸੀਂ ਉਹਨਾਂ ਦੇ ਫਤਵੇ ਲੋਕਾਂ ਦੇ ਨੂੰ ਸਿਰ ਝੁਕਾਉਂਦੇ ਹਾਂ।
ਹੂੰ ਹੂੰ
ਪਰ ਜਿਹੜਾ ਹੁਣ ਜਦ ਲੋਕਾਂ ਨੇ ਨਕਾਰਤਾ ਤਾਂ ਉਹਦੇ ਅੱਗੇ ਵੀ ਫਿਰ ਸਿਰ ਝੁਕਾਉਣਾ ਚਾਹੀਦਾ।
ਬਿਲਕੁਲ ਠੀਕ ਹੈ। ਇੱਕ ਬੜੀ ਗੱਲ ਵਾਇਰਲ ਹੋ ਰਹੀ ਹੈ, ਕਹਿੰਦੇ ਕੋਈ ਵੇਲਾ ਸੀ ਜਦੋਂ ਮਨਜੀਤ ਸਿੰਘ ਉਹਨਾਂ ਨੂੰ ਕਹਿੰਦੇ ਵੀ ਜਦੋਂ ਅਕਾਲ ਤਖਤ ਦੇ ਜਥੇਦਾਰ ਰਹੇ ਨੇ ਪਰਮਿੰਦਰ ਸਿੰਘ ਢੀਂਡਸਾ, ਉਹਨਾਂ ਨੇ ਕਹਿੰਦੇ ਬੜੇ ਪਿਓ ਪੁੱਤ ਨੇ ਗਾਲਾਂ ਬੜੀਆਂ ਕੱਢੀਆਂ ਸੀਗੀਆਂ।
ਬਿਲਕੁਲ ਨਹੀਂ, ਕਦੇ ਗਾਲਾਂ, ਮੇਰੀ ਗੱਲ ਸੁਣੋ, ਕੋਈ ਗਾਲਾਂ ਨਹੀਂ ਕੱਢੀਆਂ।
ਬੜਾ ਪ੍ਰਚਾਰ ਹੋ ਰਿਹਾ ਇਹ। ਹੂੰ ਹੂੰ
ਇਹ ਤਾਂ ਹੁਣ ਜਿਹੜਾ ਹੈ ਉਹ ਜੋ ਮਰਜ਼ੀ ਕਹਾਉਣ, ਜੋ ਮਰਜ਼ੀ ਜਿਹੜਾ ਹੈ ਉਸ ਬਿਆਨ ਦਿਵਾਉਣ, ਐਸੀ ਕੋਈ ਗੱਲ ਨਹੀਂ।
ਹੂੰ ਹੂੰ ਹੂੰ
ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਦਾ ਸਤਿਕਾਰ ਹੈ। ਮੈਂ ਤਾਂ ਕਦੇ ਜਿਹੜਾ ਹੈ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਜਿਹੜਾ ਹੈ ਮਿਲੀ ਜਿਹੜਾ 4-5 ਵਾਰੀਆਂ, ਤੇ ਮੈਂ ਕਿੱਥੋਂ ਜਾ ਕੇ ਗਾਲਾਂ ਕੱਢਦੀਆਂ?
ਹੂੰ
ਸਾਰੀਆਂ ਗੱਲਾਂ ਨੇ। ਮੈਂ ਕਿਤੇ ਵੀ ਜਾ ਕੇ ਮੈਂ ਦਾਅਵੇ ਨਾਲ ਕਹਿਣਾ, ਕਿਸੇ ਵੀ ਕਿਤੇ ਵੀ ਖੜਾ ਕੇ ਤੁਸੀਂ ਜਿਹੜਾ ਹੈ ਮੈਨੂੰ ਪੁੱਛ ਸਕਦੇ ਹੋ।
ਹੂੰ
ਕੋਈ ਬੰਦਾ ਕਹਿ ਦੇ ਆ ਕੇ ਵੀ ਜੀ ਇਹ ਗੱਲ ਹੋਈ ਹੈ ਪਰਮਿੰਦਰ ਸਿੰਘ ਢੀਂਡਸਾ ਵੱਲੋਂ, ਤਾਂ ਮੈਂ ਦੇਣਦਾਰ ਹਾਂ।
ਹੂੰ ਹੂੰ
ਇਹ ਜੋ ਮਰਜ਼ੀ ਕਹੀ ਜਾਣ, ਉਹ ਤਾਂ ਝੂਠ ਬੋਲਣਗੇ ਜੋ ਮਰਜ਼ੀ ਕਹਿਣਗੇ। ਹੁਣ
ਸਿਰਫ ਸੁਖਬੀਰ ਬਾਦਲ ਨੂੰ ਹਟਾ ਦਈਏ ਤਾਂ ਅਕਾਲੀ ਦਲ ਕਾਇਮ ਹੋ ਜਾਏਗਾ ਜਾਂ ਚੀਮਾ, ਗਾਬੜੀਆ, ਰਣੀਕੇ, ਮਲੂਕਾ ਸਭ ਨੂੰ ਹਟਾਉਣਾ ਪਊਗਾ?
ਦੇਖੋ, ਗੱਲ ਇਹ ਹੈ, ਕਿਸੇ ਵਿਸ਼ੇਸ਼ ਦੀ ਗੱਲ ਨਹੀਂ ਮੈਂ ਕਰਦਾ।
ਹੂੰ ਹੂੰ
ਬਹੁਤ ਸੁਧਾਰ ਲਿਆਉਣ ਦੀ ਲੋੜ ਹੈ ਪਾਰਟੀ ਦੀ ਫੰਕਸ਼ਨਿੰਗ ਵਿੱਚ ਵੀ।
ਹੂੰ ਹੂੰ
ਪੰਜ ਪ੍ਰਧਾਨੀ ਦਾ ਜਿਹੜਾ ਹੈ ਸਿਧਾਂਤ 'ਤੇ ਸਾਨੂੰ ਆਉਣਾ ਪਊਗਾ, ਸਾਨੂੰ ਜਿਹੜੇ ਪੰਥਕ ਮੁੱਦੇ ਨੇ ਉਹਨਾਂ 'ਤੇ ਆਉਣਾ ਪਊਗਾ ਅਤੇ ਲੀਡਰਸ਼ਿਪ ਦੇ ਵਿੱਚ ਵੀ ਤਬਦੀਲੀ ਲੋਕ ਭਾਲਦੇ ਨੇ।
ਸਿਧਾਂਤ। ਹੂੰ ਹੂੰ ਹੂੰ
ਕੋਈ ਇਹ ਨਹੀਂ ਵੀ ਅਸੀਂ ਕਹਿੰਦੇ ਵੀ ਸਾਨੂੰ ਦਿਓ, ਕੋਈ ਬੰਦਾ ਹੋ ਸਕਦਾ। ਜੇ ਸਾਨੂੰ ਸੰਗਤ ਕਹੇ ਤੁਸੀਂ ਪਾਸੇ ਹੋ ਜਾਓ, ਅਸੀਂ ਵੀ ਪਾਸੇ ਹੋ ਜਾਵਾਂਗੇ।
ਹੂੰ
ਕੋਈ ਇਹ ਨਹੀਂ ਵੀ ਸਾਨੂੰ ਕੋਈ ਬਹੁਤ ਅਸੀਂ ਇਸ ਚੀਜ਼ ਬਿਨਾਂ ਰਹਿ ਨਹੀਂ ਸਕਦੇ। ਜੇ ਅਕਾਲੀ ਦਲ ਸਾਡੇ ਪਿੱਛੇ ਹਟਣ ਨਾਲ ਤਕੜਾ ਹੁੰਦਾ ਤਾਂ ਅਸੀਂ ਤਿਆਰ ਹਾਂ।
ਸੁਧਾਰ ਲਹਿਰ ਹੈ ਜਿਹੜੀ, ਸੁਧਾਰ ਲਹਿਰ ਲਏਗੀ ਜਾਂ ਕੋਈ ਰਜਿਸਟ੍ਰੇਸ਼ਨ ਕਰਾ ਕੇ ਕੋਈ ਇਹਨੂੰ ਰੂਪ ਰੰਗ ਰੇਖਾ ਦਿੱਤੀ ਜਾਏਗੀ?
ਦੇਖੋ, ਉਹ ਤਾਂ ਹਜੇ ਕੋਈ ਮੈਂ ਟਿੱਪਣੀ ਨਹੀਂ ਕਰਦਾ, ਸਿਰਫ ਸੁਧਾਰ ਲਹਿਰ ਹੀ ਹੈ।
ਬਿਲਕੁਲ ਠੀਕ। ਪਰਮਿੰਦਰ ਸਿੰਘ ਢੀਂਡਸਾ ਉਹਨਾਂ ਨਾਲ ਗੱਲਬਾਤ ਚੱਲ ਰਹੀ ਸੀ, ਉਹ ਬੜਾ ਖੁੱਲ੍ਹ ਕੇ ਬੜਾ ਸਾਫ਼ ਤੌਰ ਤੇ ਉਹਨਾਂ ਨੇ ਕਿਹਾ ਹੈ ਕਿ ਠੀਕ ਹੈ ਕਿ ਜੇਕਰ ਸਾਡੇ ਬਜ਼ੁਰਗਾਂ ਨੇ ਵੀ ਪਾਰਟੀ ਵਿੱਚ ਰਿਹਾ ਤੇ ਸਾਡੇ ਲਈ ਆਪਣੇ ਪੁੱਤਰਾਂ ਲਈ ਕੁਝ ਕੀਤਾ ਤਾਂ ਉਹਨਾਂ ਦਾ ਵੀ ਯੋਗਦਾਨ ਸੀ, ਕੰਟਰੀਬਿਊਸ਼ਨ ਸੀ, ਤੇ ਸੁਖਬੀਰ ਬਾਦਲ ਵੀ ਸਾਡੇ ਵਰਗਾ ਹੀ ਸੀ, ਤੇ ਹੁਣ ਜੇ ਸੰਗਤ ਨੇ ਪ੍ਰਵਾਨ ਕੀਤਾ ਤੇ ਹੁਣ ਸੰਗਤ ਜੇ ਉਹਨਾਂ ਨੂੰ ਪ੍ਰਵਾਨ ਨਹੀਂ ਕਰ ਰਹੀ ਤਾਂ ਇਹ ਚੀਜ਼ ਵੀ ਬਾਦਲ ਨੂੰ ਖੁੱਲ੍ਹ ਕੇ ਸਮਝ ਲੈਣੀ ਚਾਹੀਦੀ ਹੈ। ਹੋਰ ਨਵੀਆਂ ਤੇ ਤਾਜ਼ੀਆਂ ਅਪਡੇਟਸ ਲਈ ਜੁੜੇ ਰਹੋ ਸਾਡੇ ਨਾਲ। ਹੁਣ ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ, ਧੰਨਵਾਦ।